ਹਾਂਜੀ ਬਾਈ ਜੀ, Brar farming sehna khera ਤੇ ਤੁਹਾਡਾ ਸਵਾਗਤ ਹੈ ਜੀ। ਆਪਣਾ ਫਾਰਮ ਹੈ ਜੀ ਹਲਦੀ ਵਾਲਾ, ਦੇਖ ਸਕਦੇ ਹੋ ਤੁਸੀਂ। ਜਿਵੇਂ ਕਿ ਆਪਾਂ ਔਰਗੈਨਿਕ ਹਲਦੀ ਕਰਦੇ ਹਾਂ ਜੀ, ਤੁਹਾਨੂੰ ਸਿੱਧਾ ਹੀ ਸਾਫ਼ ਸ਼ਬਦਾਂ ਦੇ ਵਿੱਚ ਦੱਸਿਆ ਸੀਗਾ ਵੀ ਧਰਤੀ ਸਾਡੀ ਮਾਂ ਹੈ ਤੇ ਅਸੀਂ ਜਿਹੜੀ ਆਪਦੀ ਮਾਂ ਧਰਤੀ ਨੂੰ ਜ਼ਹਿਰ ਮੁਕਤ ਕਰ ਦਿੱਤਾ ਜੀ। ਇਹਦੇ ਵਿੱਚ ਅਸੀਂ ਇਸ ਵਾਰ ਕੋਈ ਵੀ ਕੈਮੀਕਲ ਨਹੀਂ ਪਾਇਆ, ਕੋਈ ਜ਼ਹਿਰ ਨਹੀਂ ਛਿੜਕਿਆ, ਕੋਈ ਅਸੀਂ N P K, nitrogen, urea, D A P ਕੁਛ ਨਹੀਂ ਪਾਇਆ ਜੀ। ਰੂੜੀ ਦੀ ਖਾਦ ਪਾਈ ਸੀ ਤੇ ਉਹਦਾ ਨਤੀਜਾ ਤੁਹਾਡੇ ਸਾਹਮਣੇ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਜਿਹੜੇ ਮਿੱਤਰ ਕੀੜੇ ਆ ਜਿਹੜੇ, ਆਹ ਦੇਖੋ ਜੀ ਸਾਹਮਣੇ ਤੁਹਾਡੇ ਗੜੋਏ ਇਸ ਤਰ੍ਹਾਂ ਸਾਡੇ ਧਰਤੀ ਦੇ ਵਿੱਚ ਪੈਦਾ ਹੋ ਗਏ ਜੀ। ਇੰਨੇ ਜ਼ਿਆਦਾ ਗੜੋਏ ਆ ਗਏ ਵੀ ਸਾਨੂੰ ਕਿਸੇ ਖਾਦ ਦੀ, ਕਿਸੇ ਚੀਜ਼ ਦੀ ਲੋੜ ਨਹੀਂ। ਮਿੱਤਰ ਕੀੜੇ ਇੰਨੇ ਆ ਜੀ। ਆਹ ਦੇਖੋ, ਬਗਲਿਆਂ ਦਾ ਅੱਜ ਪੂਰਾ ਪਾਰਟੀ ਚੱਲ ਰਹੀ ਹੈ ਇਹਨਾਂ ਦੀ, ਇਹ ਚੁਗ ਰਹੇ ਹੈ ਵਿੱਚੋਂ ਗੜੋਏ। ਕੁਦਰਤੀ ਖੇਤੀ ਨਾਲ ਜੁੜਨ ਲਈ ਸਾਡਾ ਚੈਨਲ ਨੂੰ ਤੁਸੀਂ ਫੋਲੋ ਕਰ ਲਓ ਜੀ। ਅਸੀਂ ਹਲਦੀ ਦੀ ਜਿਹੜੀ ਪ੍ਰੋਸੈਸਿੰਗ ਕਰਕੇ, ਪੈਕਿੰਗ ਕਰਕੇ ਆਪਦਾ ਬ੍ਰਾਂਡ ਬਣਾ ਕੇ ਵੇਚਾਂਗੇ। ਪਲੀਜ਼ ਸਾਥ ਦਿਓ। ਹਰ ਇੱਕ ਵਿਅਕਤੀ ਤੱਕ ਅਸੀਂ ਜਿਹੜੀ ਚੰਗੀ ਚੀਜ਼ ਪਹੁੰਚਦੀ ਕਰਾਂਗੇ ਜੀ। ਹਲਦੀ ਹੈ ਜਿਹੜੀ ਤੁਸੀਂ ਬਾਹਰੋਂ ਲੈ ਕੇ ਖਾਂਦੇ ਹੋ, ਇਹਦੇ 'ਚ ਮੈਂ ਨਹੀਂ ਕਹਿੰਦਾ ਕਿ ਬਹੁਤੇ ਕੈਮੀਕਲ ਹੁੰਦੇ ਆ, ਪਰ ਮਿਲਾਵਟ ਬਹੁਤ ਹੁੰਦੀ ਹੈ। ਉਹਨਾਂ ਚੀਜ਼ਾਂ ਤੋਂ ਬਚਣ ਲਈ ਤੁਸੀਂ ਸਾਡੇ ਨਾਲ ਜੁੜੋ, ਸਾਨੂੰ ਮੈਸੇਜ ਕਰੋ, ਅਸੀਂ ਤੁਹਾਡੇ ਤੱਕ ਆਪਦੀ ਹਲਦੀ ਪਹੁੰਚਦੀ ਕਰਾਂਗੇ ਜੀ। ਇਸ ਵਾਰ ਇੱਕ ਏਕੜ ਤੋਂ ਸ਼ੁਰੂਆਤ ਕੀਤੀ ਹੈ। ਪਹਿਲਾਂ ਵੀ ਅਸੀਂ ਲਾਉਣੇ ਆ, ਥੋੜ੍ਹੀ ਲਾਉਂਦੇ ਸੀ, ਪਰ ਹੁਣ ਇੱਕ ਕਿੱਲਾ ਹਲਦੀ, ਮਿਰਚਾਂ, ਆਪਦੇ ਅਚਾਰ, ਮੁਰੱਬੇ ਅਸੀਂ ਡਾਇਰੈਕਟ ਆਪਦੇ ਖੇਤ ਦੇ ਵਿੱਚ ਚੀਜ਼ਾਂ ਪੈਦਾ ਕਰਕੇ ਅਸੀਂ ਹਰ ਚੀਜ਼ ਨੂੰ ਜ਼ੀਰੋ ਤੋਂ ਸ਼ੁਰੂ ਕਰਦੇ ਹਾਂ। ਜੇ ਚਾਹੁੰਦੇ ਅਸੀਂ ਵੀ ਉਹ ਕੰਮ ਕਰ ਸਕਦੇ ਸੀ ਵੀ ਬਾਹਰੋਂ ਚੀਜ਼ ਖਰੀਦੋ, ਉਹਨੂੰ ਪ੍ਰੋਸੈਸਡ ਕਰੋ ਤੇ ਵੇਚ ਲਓ, ਪਰ ਅਸੀਂ ਆਪਦੇ ਖੇਤ ਦੇ ਵਿੱਚ ਹਲਦੀ ਪੈਦਾ ਕਰਕੇ ਤੁਹਾਡੇ ਸਾਹਮਣੇ ਮਲਚਿੰਗ ਕੀਤੀ ਹੋਈ ਹੈ, ਉੱਤੇ ਪਰਾਲੀ ਪਾਈ ਹੈ, ਕੋਈ ਕੈਮੀਕਲ ਨਹੀਂ ਪਾਇਆ ਪਰਾਲੀ ਦੇ ਵਿੱਚ। ਇਹ ਨਹੀਂ ਵੀ ਇੱਕ ਜਗ੍ਹਾ, ਤੁਸੀਂ ਜਿੱਥੇ ਮਰਜ਼ੀ ਦੇਖ ਲਓ, ਬਹੁਤ ਸਾਰੇ ਗੜੋਏ ਜਿਹੜੇ ਆਏ ਹੋਏ ਆ ਇਹਦੇ 'ਚ। ਤੇ ਪਲੀਜ਼ ਸਾਨੂੰ ਸਪੋਰਟ ਕਰੋ ਜੀ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਅੱਗੇ ਵੀਡੀਓ ਤੁਹਾਨੂੰ ਦਿਖਾਉਂਦੇ ਰਵਾਂਗੇ। ਠੀਕ ਹੈ ਜੀ, Brar farming sehna khera ਤੇ ਜੁੜਨ ਲਈ ਤੁਹਾਡਾ ਧੰਨਵਾਦ।